ਉਹ ਬੈਂਸ ਬ੍ਰਦਰ ਪਾਰਟੀ ਦਾ ਬਾਹਲਾ ਫਿਕਰ ਨਾ ਕਰੋ, ਅੱਜ ਜਲੂਸ ਨਿਕਲ ਚੱਲਿਆ। ਇਹਨੂੰ ਗਰੀਬ ਨੂੰ ਕਾਹਦੇ ਲਈ ਪੁੱਛੀ ਜਾਂਦੇ ਹੋ? ਮੇਰੇ ਤਾਂ ਆਪ ਦੀ ਟਿਕਟ ਦਾ ਨਹੀਂ ਪਤਾ।
ਕਾਕਾ ਸੂਦ ਜੀ, ਜਿਹੜੇ ਇੱਕ ਬੜੇ ਸਮਾਜ ਸੇਵਕ, ਜਿਨ੍ਹਾਂ ਨੇ ਆਪਣੇ ਸ਼ਹਿਰ ਵਿੱਚ ਬੜਾ ਨਾਂ ਤੇ ਪਿਆਰ ਕਮਾਇਆ, ਜਿਨ੍ਹਾਂ ਦੀ ਸੋਚ ਬੜੀ ਚੰਗੀ ਹੈ, ਸੇਵਾ ਭਾਵਨਾ ਦੀ ਸੋਚ ਹੈ।
ਅੱਗੇ ਤੈਨੂੰ ਰੋਕਿਆ ਸਾਨੂੰ, ਅੱਗੇ ਤੈਨੂੰ ਰੋਕਿਆ ਸਾਨੂੰ।
ਮੈਂ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਵਿੱਚ ਪਹੁੰਚ ਕੇ ਉਹਨਾਂ ਨੂੰ ਜੀ ਆਇਆਂ ਕਹਿੰਦੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਉਹਨਾਂ ਨੂੰ ਤੇ ਉਹਨਾਂ ਦੀ ਟੀਮ ਨੂੰ ਪਰਿਵਾਰ ਵਾਂਗੂ ਰੱਖੋਗੇ। ਸ਼੍ਰੋਮਣੀ ਅਕਾਲੀ ਦਲ ਵੀ ਇੱਕ ਪਰਿਵਾਰ ਹੈ ਤੇ ਅੱਜ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਆਪਣੇ ਕਾਕਾ ਸੂਦ ਜੀ ਨੂੰ ਮੈਂ ਜਨਰਲ ਸੈਕਟਰੀ ਪਾਰਟੀ ਦਾ ਵੀ ਐਲਾਨ ਕਰਦਾ।
ਮੈਂ ਤਾਂ ਅੱਗੇ ਵੀ ਸੇਵਾ ਕਰਨ ਦੇ ਮਕਸਦ 'ਚ ਉੱਧਰ ਵੀ ਗਿਆ ਸੀ, ਇੱਧਰ ਵੀ ਸੇਵਾ ਕਰਨ ਹੀ ਆਇਆ। ਕੋਈ ਮੈਨੂੰ ਫਰਕ ਨਹੀਂ, ਅਹੁਦਾ ਵੱਡਾ ਮਿਲ ਗਿਆ, ਮੇਰਾ ਮਾਨ ਸਨਮਾਨ ਉਹਨਾਂ ਨੇ ਬਹੁਤ ਕੀਤਾ, ਲੇਕਿਨ ਮੇਰੀ ਸੋਚ ਉਹੀ ਹੈ, ਸਮਾਜ 'ਚ ਰਹਿ ਕੇ ਲੋਕਾਂ ਦੀ ਸੇਵਾ ਕਰਾਂ, ਲੋਕਾਂ ਦੇ ਕੰਮ ਕਰਾਂ। ਉਹੀ ਮਿਸ਼ਨ ਨੂੰ ਲੈ ਕੇ ਮੈਂ ਇਹਦੇ 'ਚ ਆਇਆ।
ਪਾਰਲੀਮੈਂਟ ਦੀ ਚੋਣ ਆਈ ਹੈ, ਤੁਹਾਡੇ ਕੀ ਤੁਹਾਨੂੰ ਕੀ ਲੱਗਦਾ ਕਿ ਤੁਸੀਂ
ਵੱਧ ਤੋਂ ਵੱਧ ਜਿਹਨੂੰ ਵੀ ਉਹ ਸੀ ਟਿਕਟ ਦੇ ਕੇ ਭੇਜਣਗੇ, ਉਹਦੀ ਵੱਧ ਤੋਂ ਵੱਧ ਮਦਦ ਕਰਾਂਗੇ, ਜਿਤਾ ਕੇ ਮੋਦੀ ਦੇ ਹੱਕ ਦੇ ਵਿੱਚ ਮੋਦੀ ਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਹਾਂ ਅਸੀਂ, ਡਟ ਕੇ ਮਦਦ ਕਰਾਂਗੇ।
ਸੋ ਤੁਸੀਂ ਸੋਸ਼ਲ ਵਰਕਰ ਵੀ ਹੋ, ਬੜਾ ਵਧੀਆ ਕੰਮ ਕਰਦੇ ਹੋ। ਲੋਕਾਂ ਦੀਆਂ ਸਮੱਸਿਆਵਾਂ ਨੇ ਜਿਹੜੀਆਂ ਕਿ ਪਿਛਲੇ ਕਾਫੀ ਸਮੇਂ ਤੋਂ ਉਹਨਾਂ ਤੇ ਨਹੀਂ ਕੰਮ ਹੋ ਰਿਹਾ, ਤੁਸੀਂ ਕੀ ਕਹਿਣਾ ਚਾਹੋਗੇ?
ਤੁਹਾਨੂੰ ਪਤਾ ਹੀ ਹੈ, ਪਿਛਲੇ ਲੰਬੇ ਸਮੇਂ ਤੋਂ ਦੇਖਦੇ ਆ ਰਹੇ ਹਾਂ, ਪਹਿਲਾਂ ਵੀ ਸੰਘਰਸ਼ ਕਰਦੇ ਰਹੇ ਹਾਂ, ਹੁਣ ਵੀ ਚਾਹੇ ਆਪੋਜੀਸ਼ਨ 'ਚ ਹੈ, ਲੇਕਿਨ ਲੜ ਕੇ ਅੜ ਕੇ ਲੋਕਾਂ ਦੇ ਕੰਮ ਕਰਾਵਾਂਗੇ, ਡਿਵੈਲਪਮੈਂਟ ਕਰਾਵਾਂਗੇ, ਜਿੱਥੇ ਹੋ ਸਕਦਾ ਵੱਧ ਤੋਂ ਵੱਧ ਲੋਕਾਂ ਦੀ ਮਦਦ ਕਰਾਂਗੇ।
ਦੇਖੋ, ਜੇ ਮੈਂ ਪਹਿਲਾਂ ਜਿੱਦਾਂ ਗੱਲ ਕੀਤੀ ਵੀ ਝੂਠ ਦੀ ਦੁਕਾਨ ਜਿਹੜੀ ਬੈਂਸ ਬ੍ਰਦਰ ਵੱਲੋਂ ਚੱਲ ਰਹੀ ਸੀ, ਉਹਦੇ ਹੌਲੀ ਹੌਲੀ ਤਿਨਕੇ ਤਿਨਕੇ ਪੱਤੇ ਨਿਕਲ ਰਹੇ ਆ। ਕਿਉਂ ਨਿਕਲ ਰਹੇ ਆ? ਕਿਉਂਕਿ ਉਹ ਡਰਾਮੇ ਕਰਦੇ ਆ, ਵੱਡੇ ਵੱਡੀਆਂ ਗੱਲਾਂ ਕਰਦੇ, ਕ੍ਰਾਂਤੀਕਾਰੀ ਦੀਆਂ ਗੱਲਾਂ ਕਰਦੇ ਆ, ਭਗਤ ਸਿੰਘ ਦੀਆਂ ਗੱਲਾਂ ਕਰਦੇ ਆ, ਰਾਜਗੁਰੂ ਸੁਖਦੇਵ ਜੀ ਦੀਆਂ ਗੱਲਾਂ ਕਰਦੇ ਆ, ਪਰ ਕ੍ਰਾਂਤੀ ਉਹਨਾਂ ਦੇ ਘਰੋਂ ਹੀ ਸ਼ੁਰੂ ਹੁੰਦੀ, ਘਰੋਂ ਹੀ ਖਤਮ ਹੋ ਜਾਂਦੀ ਆ। ਹਮੇਸ਼ਾ ਕਹਿੰਦੇ ਸੰਗਤ ਨੇ ਜੋ ਫੈਸਲਾ ਕੀਤਾ, ਸੰਗਤ ਤੋਂ ਕੋਈ ਪੁੱਛਦੇ ਹੀ ਨਹੀਂਗੇ। ਅੱਜ ਜਿਹੜੇ ਪਾਰਟੀ ਦੇ ਅਹੁਦੇਦਾਰ ਸੀ, ਕਾਕਾ ਸੂਦ ਜੀ ਸੈਂਟਰ ਹਲਕੇ ਤੋਂ ਲੜੇ ਵੀ ਸੀਗੇ, ਉਹ ਬੜੇ ਦੇਰ ਤੋਂ ਪਰੇਸ਼ਾਨ ਸੀਗੇ ਤੇ ਮੈਂ ਸਮਝਦਾ ਉਹ ਚੰਗੇ ਸਮਾਜ ਸੇਵੀ ਵੀ ਆ, ਲੋਕਾਂ 'ਚ ਵਿਚਰਦੇ ਵੀ ਆ, ਧਰਮ ਦੀ ਰਾਜਨੀਤੀ ਵੀ ਕਰਦੇ ਆ, ਧਰਮ ਦੇ ਉੱਤੇ ਕੰਮ ਵੀ ਕਰਦੇ ਆ। ਤੇ ਇੱਦਾਂ ਦੇ ਚੰਗੇ ਬੰਦੇ ਆਣੇ ਚਾਹੀਦੇ। ਸੁਖਬੀਰ ਸਿੰਘ ਬਾਦਲ ਸਾਹਿਬ, ਬਿਕਰਮ ਸਿੰਘ ਮਜੀਠੀਆ ਸਾਹਿਬ ਦੇ ਸਰਪ੍ਰਸਤੀ ਜਿਹੜੇ ਸ਼ਾਮਿਲ ਹੋਏ, ਮੈਂ ਸਮਝਦਾ ਚੰਗੀ ਗੱਲ ਆ, ਚੰਗੇ ਬੰਦੇ ਅੱਗੇ ਆਣੇ ਚਾਹੀਦੇ ਆ। ਉਹਨਾਂ ਨੂੰ ਜਨਰਲ ਸਕੱਤਰ ਜਿਹੜਾ ਬਣਾਇਆ, ਮੈਂ ਉਹਨਾਂ ਨੂੰ ਵਧਾਈ ਵੀ ਦਿੰਦਾ।
ਆਪ ਦਾ ਚੋਣ ਮੈਨੀਫੈਸਟੋ ਜਾਰੀ ਕੀਤਾ, ਕਿਉਂਕਿ ਬੀਜੇਪੀ ਦੀ ਸਰਕਾਰ, ਐਨਡੀਏ ਦੀ ਸਰਕਾਰ ਦਿੱਲੀ 'ਚ ਬਣਨੀ ਤੈਅ ਹੈ ਔਰ ਲੋਕਾਂ ਨੂੰ ਉਸ ਮੈਨੀਫੈਸਟੋ ਤੋਂ ਆਸ ਵੀ ਹੈ ਕਿ 65 ਸਾਲ ਦੇਸ਼ ਤੇ ਕਾਂਗਰਸ ਨੇ ਰਾਜ ਕੀਤਾ ਹੈ ਔਰ ਜਵਾਹਰ ਲਾਲ ਨਹਿਰੂ ਤੋਂ ਲੈ ਕੇ ਇੰਦਰਾ ਗਾਂਧੀ, ਰਾਜੀਵ ਗਾਂਧੀ, ਸੋਨੀਆ ਗਾਂਧੀ, ਇੱਕੋ ਪਰਿਵਾਰ ਗਾਂਧੀ ਪਰਿਵਾਰ ਨੇ ਰਾਜ ਕੀਤਾ ਤੇ ਉਹਨਾਂ ਦੇ 60 ਸਾਲ ਦੇ ਪਰਿਵਾਰ ਦੇ ਪਰਿਵਾਰਕ ਰਾਜ ਤੋਂ ਬਾਅਦ ਵੀ ਮੈਨੀਫੈਸਟੋ 'ਚ ਵੱਡੀ ਗੱਲ ਕੀ ਸੀ? ਕਾਂਗਰਸ ਦਾ ਹੱਥ ਗਰੀਬ ਦੇ ਨਾਲ। ਜੋ 60 ਸਾਲ ਪਹਿਲਾਂ ਸੀ, ਉਹੀ 60 ਸਾਲ ਬਾਅਦ ਹੈ। ਮੈਨੀਫੈਸਟੋ ਕਦੇ ਲਾਗੂ ਨਹੀਂ ਹੋਇਆ। ਗਰੀਬੀ ਵਧੀ, ਅਨਪੜ੍ਹਤਾ ਵਧੀ, ਬੇਰੋਜ਼ਗਾਰੀ ਵਧੀ ਔਰ ਅੱਜ ਵੀ ਸਿਰਫ ਚੋਣ ਮੈਨੀਫੈਸਟੋ ਕਾਂਗਰਸ ਦਾ ਇਸ ਲਈ ਜਾਰੀ ਕੀਤਾ ਗਿਆ ਕਿ ਸ਼ਾਇਦ 40 ਸੀਟਾਂ ਦੀ ਜਗ੍ਹਾ 45 ਆ ਜਾਣ ਲੋਕ ਸਭਾ ਦੀ, ਉਸ ਤੋਂ ਵੱਧ ਕੁਛ ਨਹੀਂ। ਬੀਜੇਪੀ ਨੇ ਜੋ ਵੀ ਮੈਨੀਫੈਸਟੋ 'ਚ ਜਾਰੀ ਕੀਤਾ, ਪਹਿਲਾਂ ਵੀ ਕਿਸਾਨੀ ਨੂੰ ਡਾਇਰੈਕਟ ਟ੍ਰਾਂਸਫਰ ਦੇਣਾ ਸ਼ੁਰੂ ਕੀਤਾ, ਕਈ ਅਹਿਮ ਫੈਸਲੇ ਲਏ ਹੈ। ਇਸ ਮੈਨੀਫੈਸਟੋ 'ਚ ਵੀ ਮੈਂ ਸਮਝਦਾ ਜ਼ਿੰਮੇਵਾਰੀ ਨਾਲ ਜੋ ਲਾਗੂ ਕੀਤਾ, ਜੋ ਉਹਨਾਂ ਨੇ ਰਿਲੀਜ਼ ਕੀਤਾ, ਉਹਨੂੰ ਆਉਣ ਵਾਲੇ ਸਮੇਂ 'ਚ ਲਾਗੂ ਕਰਨ।
ਕੈਮਰਾਮੈਨ ਨੰਨਾ ਫਿਲੌਰ ਦੇ ਨਾਲ ਆਰਤੀ ਦੀ ਰਿਪੋਰਟ, breaking news punjab.